ਅੱਜ 5 ਮਿੰਟ 'ਚ ਇਹਨਾਂ ਨੂੰ ਦੇਣ ਫ੍ਰੀ ਹੈਂਡ। ਤੁਹਾਨੂੰ Punjab ਦਾ ਪਹਿਲਾਂ ਤਾਂ ਹਾਲ ਦੇਖਿਆ ਨਹੀਂ, 40,000 ਬੰਦਾ ਮਾਰ ਕੇ 15 ਦਿਨ ਚ ਅੱਤਵਾਦੀ ਖਤਮ ਕਰਤੇ। ਸਾਰਾ ਦੋਸ਼ ਸਰਕਾਰਾਂ ਤੇ ਸਾਡੇ ਚੁਣੇ ਹੋਏ ਨੁਮਾਇੰਦਿਆਂ ਦਾ ਹੈ। ਬੇਸ਼ੱਕ ਮੰਗਤ ਰਾਏ ਬਾਂਸਲ ਹੈ, ਬੇਸ਼ੱਕ ਮਾਨਸਰੀਆ ਸਾਹਿਬ ਨੇ, ਬੇਸ਼ੱਕ ਕੋਈ ਵੀ ਨਹੀਂ ਹੋ ਸਕਦਾ ਵੀ ਕੇਲੇ ਵੇਚਣ ਵਾਲਾ। ਅੱਜ ਕੱਲ੍ਹ ਦਲਾਲ ਕੌਣ ਨੇ? ਜਿਹੜੇ ਮੰਡੀ ਦੇ ਬਿੱਗ ਬੌਸ ਨੇ, ਉਹ ਦਲਾਲ ਨੇ ਅੱਜ ਕੱਲ੍ਹ। ਬਾਂਸਲ ਸਾਹਿਬ ਇੱਕ ਅੱਧੇ ਦਿਨ ਚ ਫੜ ਲਾਂਗੇ। ਮੈਂ ਤੁਸੀਂ ਗੱਲ ਤਾਂ ਦੱਸੋ। ਕਹਿੰਦੇ ਪ੍ਰੈਸ਼ਰ ਹੈ, ਸਾਡੇ ਤੇ ਪ੍ਰੈਸ਼ਰ ਹੈ। ਉਹ ਬੰਦਾ ਛੱਡਤਾ, ਉਹਨੇ ਪੰਜ ਵਾਰਦਾਤਾਂ ਕੀਤੀਆਂ। ਇਹ ਗੈਂਗਸਟਰ, ਅਸੀਂ ਗੈਂਗਸਟਰ ਕਹਿੰਦੇ ਆ, ਬੜੇ ਚੰਗੇ ਤਕੜੇ ਘਰਾਂ ਦਾ ਮੁੰਡਾ, ਪੰਜ ਕੀਤੀਆਂ, ਕਰਾਈਆਂ ਕਿਹਨੇ? ਅਸੀਂ ਲੋਕਾਂ ਨੇ, ਅਸੀਂ ਰਾਜਨੀਤਿਕ ਲੋਕਾਂ ਨੇ। ਇਹ ਗੱਲ ਮੈਂ ਕਹੂੰਗਾ ਬਈ ਐਸਐਚਓ ਦੀ ਕੀ ਵੱਸ ਦੀ ਗੱਲ ਹੈ ਜਾਂ ਐਸਐਸਪੀ ਦੀ ਕੀ ਵੱਸ ਦੀ ਗੱਲ ਹੈ? ਜਾਂ ਤਾਂ ਕੋਈ ਬੰਦਾ ਬਹੁਤ ਸਟਰੋਂਗ ਹੋਵੇ। ਜਸਵੀਰ ਸਿੰਘ ਕਹਿੰਦਾ ਮੈਂ ਨਹੀਂ ਛੱਡਦਾ। ਉਹਨੇ ਜਵਾਬ ਦਿੱਤਾ, ਸਰਕਾਰ ਨੂੰ ਵੀ ਜਵਾਬ ਦਿੱਤਾ, ਕਹਿੰਦਾ ਮੈਂ ਨਹੀਂ ਛੱਡਦਾ ਬਿਲਕੁਲ। ਪਰ ਉਹ ਗਰੀਬ ਲੋਕਾਂ ਨੂੰ ਜੇਲ੍ਹ 'ਚ ਤੁੰਨਤਾ ਤੇ ਦੂਜੇ ਬੰਦਿਆਂ ਨੂੰ ਛੱਡਤਾ ਜਿਹੜੇ ਮੇਨ ਸੀ। ਪ੍ਰੈਸ ਵਾਲੇ ਵੀ ਚੁੱਪ ਕਰਕੇ, ਨਾਲੇ ਇਹਨਾਂ ਦਾ ਭਰਾ ਸੀ। ਆ ਪ੍ਰੈਸ ਵਾਲੇ ਬੈਠੇ ਨੇ, ਮਰਜ਼ੀ ਗੁੱਸਾ ਮੰਨ ਲੈਣ, ਇਹ ਵੀ ਚੁੱਪ ਕਰ ਗਏ। ਮੇਰਾ ਮਤਲਬ ਕਹਿਣ ਦਾ, ਪੁਲਿਸ ਵਾਲੇ ਤਾਂ ਅੱਜ 5 ਮਿੰਟ 'ਚ ਇਹਨਾਂ ਨੂੰ ਦੇਣ ਫ੍ਰੀ ਹੈਂਡ। ਤੁਹਾਨੂੰ Punjab ਦਾ ਪਹਿਲਾਂ ਤਾਂ ਹਾਲ ਦੇਖਿਆ ਨਹੀਂ, 40,000 ਬੰਦਾ ਮਾਰ ਕੇ 15 ਦਿਨ ਚ ਅੱਤਵਾਦੀ ਖਤਮ ਕਰਤੇ ਜਦੋਂ ਫ੍ਰੀ ਹੈਂਡ ਦਿੱਤਾ। ਅੱਜ ਪੁਲਿਸ ਨੂੰ ਫ੍ਰੀ ਹੈਂਡ ਦੇਣ, ਇੱਕ ਹੌਲਦਾਰ ਤੇ ਚਾਰ ਸਿਪਾਹੀਏ ਵਾਧੂ ਨੇ। ਅਸੀਂ ਹਰੇਕ ਨੂੰ ਦੇਖੋ, ਉਹਨਾਂ ਦਾ ਦਿਲ ਨਹੀਂ ਕਰਦਾ ਵੀ ਕਿਸੇ ਨੂੰ ਕਤਲ ਕਰ ਦੋ ਜਾਂ ਹੋਰ। ਠੀਕ ਹੈ, ਕਰਪਸ਼ਨ ਦੀ ਇਹ ਤਾਂ ਕੋਈ ਨਵੀਂ ਗੱਲ ਨਹੀਂ, ਜਿੱਦਣ ਦੀ ਪੁਲਿਸ ਜਾਂ ਕੋਈ ਪ੍ਰਸ਼ਾਸਨ ਬਣਿਆ, ਕਰਪਸ਼ਨ ਦੀ ਤਾਂ ਗੱਲ ਚੱਲੀ ਆ ਰਹੀ ਹੈ। ਪਰ ਜੇ ਅਸੀਂ ਕਹੀਏ ਵੀ ਸਾਰਾ ਦੋਸ਼ ਪੁਲਿਸ ਦਾ ਹੀ ਹੈ, ਮੈਂ ਇਸ ਗੱਲ ਨੂੰ, ਸਾਰਾ ਦੋਸ਼ ਸਰਕਾਰਾਂ ਤੇ ਸਾਡੇ ਚੁਣੇ ਹੋਏ ਨੁਮਾਇੰਦਿਆਂ ਦਾ ਹੈ। ਬੇਸ਼ੱਕ ਮੰਗਤ ਰਾਏ ਬਾਂਸਲ ਹੈ, ਬੇਸ਼ੱਕ ਮਾਨਸਰੀਆ ਸਾਹਿਬ ਨੇ, ਬੇਸ਼ੱਕ ਕੋਈ ਵੀ ਹੈ, ਇਹ ਚੁਣੇ ਹੋਏ ਨੁਮਾਇੰਦਿਆਂ ਦਾ ਹੈ। ਪੁਲਿਸ ਤਾਂ ਖੜੇ ਨਾ। ਇੱਕ ਮਿੰਟ ਜੀ, ਚਲੋ ਚਲੋ, ਤੁਹਾਡਾ ਜ਼ਿਆਦੇ ਹੈ। ਪੁਲਿਸ ਤਾਂ ਖੜੇ ਨਾ। ਮੈਂ ਤੁਹਾਨੂੰ ਅੱਜ ਇੱਕ ਗੱਲ ਦੱਸ ਦਿੰਦਾ ਗੱਲ। ਆ ਬੈਠੇ ਨੇ ਆ ਸਾਡੇ ਮੂਸੇ ਵਾਲਾ ਸਾਹਿਬ, ਇਹ ਠੀਕ ਹੈ, ਇੱਕ ਬੜੀ ਵੱਡੀ ਬਿਪਤਾ ਪਈ ਹੈ ਇਹਨਾਂ ਤੇ। ਚਲੋ ਮਾਲਕ ਕਿਸੇ ਤੇ ਵੀ ਨਾ ਕਰੇ। ਇਹਨਾਂ ਨੂੰ ਵੀ ਪਤਾ ਹੈ ਰਾਜਨੀਤਿਕ ਲੋਕਾਂ ਨੇ ਇਹਨਾਂ ਨਾਲ ਕੀ ਕੀਤਾ ਹੈ, ਇਹਨਾਂ ਨੂੰ ਵੀ ਪਤਾ ਹੈ। ਚਲੋ ਮਜਬੂਰੀ ਹੁੰਦੀ ਹੈ, ਨਹੀਂ ਬੋਲਦੇ, ਇਹਨਾਂ ਨੂੰ ਵੀ ਪਤਾ ਹੈ। ਗੱਲ ਤਾਂ ਅਸਲੀ ਇਹ ਹੈ ਭਾਈ, ਦੇਖੋ, ਜੇ ਇਕੱਠੇ ਹੋਵਾਂਗੇ ਤਾਂ ਸਾਰਾ ਕੁਝ ਹੋਊਗਾ। ਬਿਲਕੁਲ, ਇਹ ਬਹੁਤ ਮਾੜਾ ਹੋਇਆ। ਚਲੋ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਇਹ ਵੀ ਗੱਲ ਹੈ ਵੀ ਕੋਈ ਬਚ ਗਏ। ਇਹ ਦੇਖੋ, ਇਹ ਤਾਂ ਅੱਜ ਨਾ ਸਵੇਰੇ ਫੜੇ ਜਾਣੇ ਆ, ਪਤਾ ਨਹੀਂ ਫੜੇ ਕੌਣ ਜਾਂਦੇ ਨੇ। ਔਰ ਮੈਂ ਕਹਿ, ਵਕੀਲ ਸਾਹਿਬ, ਕੈਮਰੇ ਦੇਖੇ ਨੇ, ਬਿਲਕੁਲ ਸਾਡੀ ਗਲੀ ਵਿੱਚ ਦੀ ਆਰਾਮ ਨਾਲ ਜਾ ਰਹੇ ਨੇ। ਉਹਨਾਂ ਦਾ ਜਿਹੜਾ ਹੈਲਮਟ ਹੋਰ ਸਾਰਾ ਬਦਲਤਾ ਉਹਨਾਂ ਨੇ, ਮੋਨੇ ਸੀ ਦੋਨੇ ਮੁੰਡੇ, ਆਰਾਮ ਨਾਲ ਜਾ ਰਹੇ ਨੇ। ਉਦੋਂ ਬਾਅਦ ਗਊਸ਼ਾਲਾ ਦੇ ਕੋਲ ਦੀ ਜਾ ਕੇ ਪਾਰਕ ਨੂੰ ਹੋ ਗਏ। ਇੱਧਰ ਦੀ ਆਪਣਾ ਆ ਸਕੂਲ ਵਿੱਚ ਦੀ ਟੱਪ ਕੇ, ਇੱਧਰ ਕਾਲੇ ਰੱਲੇ ਦੇ ਘਰ ਦੇ ਕੋਲ ਦੀ ਟੱਪ ਕੇ, ਸਾਡੇ ਘਰਾਂ ਦੇ ਕੋਲ ਦੀ, ਦੋਨੇ ਮੋਨੇ ਮੁੰਡੇ ਸੀ। ਐ ਆਰਾਮ ਨਾਲ ਜਾ ਰਹੇ ਨੇ, ਕੋਈ ਭੱਜਿਆ ਨਹੀਂ ਸੀ, ਕੁਛ ਨਹੀਂ ਸੀ। ਉਹ ਸਾਰਾ ਸਮਾਨ ਉਹ ਪਿੱਛੇ ਹੀ ਸੁੱਟਿਆ ਹੀ ਸੀ, ਆਪਣਾ ਹੈਲਮਟ, ਕੱਪੜਾ ਕੁਪੜਾ ਸਭ ਸੁੱਟਿਆ ਹੀ ਸੀ। ਬਈ ਬਾਕੀ ਦੇਖੋ, ਲੜਾਈ ਤਾਂ ਲੜਨੀ ਪੈਂਦੀ ਹੈ, ਇਹ ਤੁਹਾਨੂੰ ਵੀ ਪਤਾ ਹੈ ਵੀ ਰਿਜ਼ਲਟ ਹੈ। ਚਲੋ ਚੰਗੀ ਗੱਲ ਹੈ। ਮੈਂ ਇੱਕ ਬੇਨਤੀ ਗੱਲ ਕਰੂੰਗਾ, ਦੇਖੋ ਸ਼ਹਿਰ ਬਹੁਤ ਵੱਡਾ ਹੈ, ਜੇ ਪਤਾ ਲੱਗਦਾ। ਦੇਖੋ ਇੱਕ ਗੱਲ ਜ਼ਰੂਰ ਮੈਂ ਇਹ ਵੀ ਗੱਲ ਲਾਸਟ 'ਚ ਕਹੂੰਗਾ, ਬੇਸ਼ੱਕ ਮੇਰਾ ਕੋਈ ਗੁੱਸਾ ਮੰਨੇ, ਸਾਡੇ 'ਚ ਦਲਾਲ ਵੀ ਬਹੁਤ ਹੈ। ਸੁਣ ਲਓ ਗੱਲ, ਸਾਡੇ 'ਚ ਦਲਾਲ ਬਹੁਤ ਹੈ ਜਿਹੜੇ CID ਦਿੰਦੇ ਆ ਕੱਲੀ ਕੱਲੀ, ਬਈ ਡਾਕਟਰ ਜਨਕ ਰਾਜ ਜੀ ਆਹ ਕੁਛ ਕਹਿੰਦੇ ਸੀ, ਮੰਗਤ ਰਾਏ ਬਾਂਸਲ ਜੀ ਆਹ ਕੁਛ ਕਹਿੰਦੇ ਸੀ, ਵਕੀਲ ਸਾਹਿਬ ਆਹ ਕੁਛ ਕਹਿੰਦੇ ਸੀ। ਦਲਾਲ ਵੀ ਸਾਡੇ ਲਾਗੇ ਬਾਗੀ ਬੈਠੇ ਹੈ। ਮੈਂ ਦਲਾਲਾਂ ਨੂੰ ਵੀ ਬੇਨਤੀ ਕਰਦਾ, ਦਲਾਲਗੀ ਵਾਲਾ ਕੰਮ ਕਰਨ, ਪਰ ਜੇ ਇਹੀ ਜਿਹੀ ਬਿਪਤਾ ਪਈ ਹੋਵੇ, ਇਹੀ ਜਿਹੀ ਘਟਨਾ ਵਾਪਰੀ ਹੋਵੇ, ਉਸ ਤੋਂ ਦਲਾਲਗੀ ਤੋਂ ਪਰਾਂ। ਅੱਜ ਕੱਲ੍ਹ ਦਲਾਲ ਕੋਈ ਮਾੜਾ ਬੰਦਾ ਨਹੀਂ ਹੋ ਸਕਦਾ ਵੀ ਕੇਲੇ ਵੇਚਣ ਵਾਲਾ। ਅੱਜ ਕੱਲ੍ਹ ਦਲਾਲ ਕੌਣ ਨੇ? ਜਿਹੜੇ ਮੰਡੀ ਦੇ ਬਿੱਗ ਬੌਸ ਨੇ, ਉਹ ਦਲਾਲ ਨੇ ਅੱਜ ਕੱਲ੍ਹ। ਤੁਹਾਨੂੰ ਇਹ ਵੀ ਮੈਂ ਦੱਸਦਾ, ਉਹ ਦਲਾਲ ਨੇ। ਇਹ 'ਚ ਕੋਈ ਗੁੱਸਾ ਮੰਨੇ ਜਾਂ ਜਿਵੇਂ ਮਰਜ਼ੀ ਕੋਈ ਗੱਲ ਕਹੇ, ਉਹ ਦਲਾਲ ਨੇ। ਮੈਂ ਬਾਕੀ ਬਾਈ ਦੇਖੋ, ਜਿੰਨੇ ਕੁ ਜੋਗੇ ਆ ਅਸੀਂ ਤੁਹਾਨੂੰ, ਅਸੀਂ ਤਾਂ ਲੜਾਈ ਦੇਖੋ ਤੁਹਾਡੀ ਮੋਢੇ ਨਾਲ ਮੋਢਾ ਲਾ ਕੇ, ਦੇਖੋ ਸ਼ਹਿਰ ਨੇ ਵਧੀਆ ਉਪਰਾਲਾ ਮਾਰਿਆ, ਸਾਰੀਆਂ ਸੰਸਥਾ, ਸਾਰੇ ਬੁਲਾਰੇ ਬੋਲ ਕੇ ਗਏ ਨੇ, ਆਪਣੀ ਆਪਣੀ ਸੋਚ ਦੇ ਮੁਤਾਬਕ ਬੋਲ ਕੇ ਗਏ ਨੇ। ਮੈਂ ਤਾਂ ਇੱਕੇ ਗੱਲ ਕਰਨਾ ਜ਼ਰੂਰ, ਪ੍ਰੈਕਟੀਕਲ ਗੱਲ ਹੈ, ਅਫਸਰ ਵੀ ਦੱਸ ਦਿੰਦੇ ਆ, ਜੇ ਇਹਨਾਂ ਨੂੰ ਫ੍ਰੀ ਹੈਂਡ ਹੋਵੇ ਤਾਂ ਪੁਲਿਸ ਨੂੰ, ਇਹ ਤਾਂ 5 ਮਿੰਟਾਂ ਦਾ ਕੰਮ ਹੈ। ਮੈਂ ਬਾਰ-ਬਾਰ ਇਹ ਗੱਲ ਕਹਿਣਾ। ਤੁਹਾਡਾ ਧੰਨਵਾਦ, ਜੈ ਹਿੰਦ।